ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ, ਮੋਟੀਵੇਸ਼ਨ ਮਿਲਦੀ ਹੈ। ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜਰੂਰ ਕਰਿਆ ਕਰੋ, ਸਿਰਫ ਤੁਸੀਂ ਇੱਕ ਸਬਸਕ੍ਰਾਈਬ ਹੀ ਕਰਨਾ ਹੁੰਦਾ, ਵੀਡੀਓ ਦਾ ਆਨੰਦ ਮਾਣਿਆ ਕਰੋ। ਚਲੋ ਚੱਲਦੇ ਹਾਂ ਜੀ ਅੱਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਆਇਆ ਇੱਕ ਨਵਾਂ ਬਲੌਗ। ਅਸੀਂ ਦੋਸਤੋ ਹੁਸ਼ਿਆਰਪੁਰ ਦੇ ਜੰਗਲਾਂ ਨੂੰ ਆ ਡਿਸਕ੍ਰਾਈਬ ਕਰ ਰਹੇ ਹਾਂ। ਪਿੱਛੇ ਪਹਿਲਾਂ ਜੰਗਲ ਚੈੱਕ ਕਰੋ ਦੋਸਤੋ ਤੁਸੀਂ, ਜਿਸ ਅਸੀਂ ਬਸੀਮੇ ਤੇ ਖੜੇ ਆ, ਜਿਸ ਬਾਰਡਰ ਤੇ ਖੜੇ ਆ, ਇਹ ਪੰਜਾਬ ਦੀ ਹੱਦ ਆ। ਹੈਰਾਨੀ ਵਾਲੀ ਗੱਲ ਆ, ਜਿਸ ਪਿੰਡ ਦੇ ਵਿੱਚ ਅਸੀਂ ਅੱਜ ਚੱਲੇ ਆ, ਪਿੰਡ ਉਹ ਹਿਮਾਚਲ 'ਚ ਪੈਂਦਾ ਆ ਪਰ ਹੈਗਾ ਪੰਜਾਬ 'ਚ ਆ। ਹਿਮਾਚਲ ਦੀਆਂ ਸਹੂਲਤਾਂ ਉਸ ਪਿੰਡ ਨੂੰ, ਉਹ ਵੀ ਹੁਸ਼ਿਆਰਪੁਰ ਦੇ ਵਿੱਚ ਆ। ਪਿੰਡ ਜਿਹਾ ਕਿ ਪਿੰਡ ਹਿਮਾਚਲ ਦਾ ਪਰ ਪੈਂਦਾ ਪੰਜਾਬ ਦੇ ਵਿੱਚ ਆ। ਇਹ ਤਕਰੀਬਨ ਸਾਰਾ ਹੀ ਜੰਗਲ ਪੰਜਾਬ ਦਾ ਆ। ਇਹ ਜੰਗਲ 'ਚ ਪਿੰਡ ਵਸਿਆ ਹੋਇਆ ਆ। ਇੱਥੇ ਦੇ ਲੋਕੀ ਕਹਿੰਦੇ ਇੰਨੇ ਮਿਹਨਤੀ ਆ, ਜਿਹੜੀਆਂ ਕੁਲਫੀਆਂ ਦੇ ਡੀਖੇ ਹੁੰਦੇ ਆ ਨਾ, ਉਹ ਬਣਾਉਂਦਾ ਪੂਰਾ ਪਿੰਡ, ਤੇ ਪੂਰਾ ਪਿੰਡ ਕਿਰਤ ਕਰਦਾ ਆ। ਤੇ ਜਿਹੜੀਆਂ ਬੁੜੀਆਂ ਆ ਵਿਚਾਰੀਆਂ ਜਾਂ ਬਜ਼ੁਰਗ ਵਾ, ਉਹ ਸਾਰੇ ਹੀ ਇਹ ਕੰਮ ਕਰਦੇ ਆ। ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਅਸੀਂ ਆਪਣੇ ਕੰਢੀ ਦੇ ਏਰੀਏ ਜਿੰਨਾ ਵੀ ਹੈ ਨਾ, ਉਹ ਡਿਫਾਈਨ ਕਰ ਰਹੇ ਆ। ਖਤਰਨਾਕ ਜੰਗਲ ਆ, ਤੁਸੀਂ ਸਾਹਮਣੇ ਦੇਖੋ ਕਿੰਨੀ ਖੁੱਲੀ ਆਬਾਦੀ ਆ। ਇਹ ਸਟਾਰਟਿੰਗ ਆ ਅਜੇ ਤੱਕ ਪਿੰਡ ਦੀ। ਅਸੀਂ ਪਿੰਡ ਦੇ ਵਿੱਚ ਜਾਣਾ ਆ, ਇਹ ਸਟਾਰਟਿੰਗ ਆ। ਸਟਾਰਟਿੰਗ ਦੇ ਵਿੱਚੋਂ ਵਿਊ ਬਹੁਤ ਸੋਹਣਾ ਆ ਤੇ ਸਾਹਮਣੇ ਜੰਗਲ ਵਾ। ਬਾਕੀ ਪਿੰਡ ਚਲਾਂਗੇ, ਗੱਲਬਾਤ ਕਰਾਂਗੇ, ਜਿੱਥੋਂ ਵੀ ਜੋ ਘਰ ਦੇ ਕੋਈ ਮੰਨਦੇ ਹੋਏ ਪਿੰਡ ਦਾ ਵਿਊ ਵੀ ਦਿਖਾਵਾਂਗੇ। ਚੱਲਦੇ ਆਂ। ਵੀਡੀਓ ਚੰਗੀ ਲੱਗਦੀ ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ, ਸਾਡੀ ਵੀਡੀਓ ਕਿੱਥੇ ਤੱਕ ਤੱਕ ਪੁੱਜ ਰਹੀ ਆ। ਜਿਹੜੇ ਪੰਜਾਬੀ ਵੀਰ ਮੇਰੇ ਬਾਹਰ ਚਲ ਗਏ ਉਹ ਆ ਆਪਣੇ ਪੰਜਾਬ ਨੂੰ ਚੇਤੇ ਕਰਦੇ ਆ, ਯਾਦ ਕਰਦੇ ਆ, ਉਹਨਾਂ ਨੂੰ ਦਿਖਾ ਰਹੇ ਆ ਕਿ ਆਪਣੇ ਪੁਰਾਣੇ ਪੰਜਾਬ ਦੇ ਰੰਗ ਕੀ ਸੀ, ਲੋਕੀ ਕਿੱਥੇ ਕਿੱਥੇ ਤੱਕ ਵਸੇ ਸੀ। ਵੀਡੀਓ ਬਣਾਉਣ ਦਾ ਮਕਸਦ ਇਹੀ ਆ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਇੰਸਟਾਗ੍ਰਾਮ ਤੇ ਫੇਸਬੁੱਕ ਤੇ ਵੀ ਸੇਮ ਨਾਮ ਦਾ Karam Saini Vlogs ਆ, ਉਹਨੂੰ ਫੋਲੋ ਅਪ ਤੇ ਸਬਸਕ੍ਰਾਈਬ ਤੇ ਜ਼ਰੂਰ ਕਰਿਆ ਕਰੋ। ਚਲੋ ਦੋਸਤੋ ਚੱਲਦੇ ਹਾਂ ਅੱਗੇ। ਇਹ ਦੇਖ ਲਓ ਪਿੰਡ ਕਿੰਨਾ ਸੋਹਣਾ ਆ, ਲੋਕੀ ਕਿੰਨੀ ਮਿਹਨਤ ਕਰਦੇ ਆ।
ਹਾਂਜੀ, ਹਾਂਜੀ,
ਇਹ ਜਿਹੜੇ ਫਿਰ ਕੁਲਫੀਆਂ ਵਾਸਤੇ ਯੂਜ਼ ਹੁੰਦੇ ਆ।
ਹਾਂਜੀ। ਕੁਲਫੀਆਂ ਆਏ ਫੇਰ ਜਿਹੜੀਆਂ ਉਹ ਚਟਾਈਆਂ ਚਟੂਈਆਂ ਬਣਾਉਂਦੇ, ਇਹ ਉਹਨਾਂ ਵਾਸਤੇ ਜੀ, ਹਾਂਜੀ।
ਅੱਛਾ ਜੀ, ਉਹਨਾਂ ਵਾਸਤੇ ਆ। ਭਾਜੀ ਸਾਰਾ ਪਿੰਡ ਤਕਰੀਬਨ ਇਹੀ ਕੰਮ ਕਰਦਾ,
ਆ ਕਰਦੇ ਹੀ ਹੈ ਜੀ।
ਤੁਸੀਂ ਵੀ ਕਰਦੇ ਆ ਨਾ?
ਹਾਂਜੀ
ਅੱਛਾ, ਫਿਰ ਤੁਸੀਂ ਸ਼ਾਮ ਨੂੰ ਲੈ ਜਾਂਦੇ ਆ ਇਹ, ਫਿਰ ਵੱਢ ਕੇ ਸਾਫ਼ ਕਰਕੇ ਵੇਚਦੇ ਹੋ?
ਹਾਂਜੀ ਹਾਂਜੀ।
ਕਿੱਥੇ ਵੇਚਦੇ ਹੋ?
ਹੁਸ਼ਿਆਰਪੁਰ ਜੀ।
ਹੁਸ਼ਿਆਰਪੁਰ। ਅੱਛਾ, ਇਹਦੀਆਂ ਕੁਲਫੀਆਂ ਵੀ ਬਣਦੀਆਂ, ਚਟਾਈਆਂ ਵੀ ਬਣਦੀਆਂ।
ਹਾਂਜੀ
ਠੀਕ ਆ ਜੀ। ਭਾਜੀ ਪਿੰਡ ਹਿਮਾਚਲ ਦਾ ਆ, ਵਸਿਆ ਪੰਜਾਬ ਦੀ ਹੱਦ ਤੇ ਹੈ ਨਾ?
ਹਾਂਜੀ, ਹਾਂਜੀ, ਬਾਰਡਰ ਹੈ ਜੀ।
ਅੱਛਾ, ਬਾਰਡਰ ਵਾ ਇਹ ਹੈ ਨਾ।
ਹਾਂਜੀ।
ਕਿਆ ਵਾ ਦੋਸਤੋ, ਇੱਥੋਂ ਪਿੰਡ ਦੀ ਸ਼ੁਰੂਆਤ ਨੇ, ਇੰਨੇ ਮਿਹਨਤੀ ਲੋਕ ਵਾ ਇਹ। ਭਾਈ ਸਾਹਿਬ ਇੱਥੇ ਆ ਡਿੱਖੇ ਵੱਢਣ ਵਾਸਤੇ ਆਏ ਹੋਏ ਆ ਤੇ ਇਹੀ ਤੁਸੀਂ ਕੁਲਫੀਆਂ 'ਚ ਖਾਂਦੇ ਆ। ਬਾਕੀ ਕਹਿੰਦੇ ਪਿੰਡ ਸਾਰਾ ਹੀ ਇਹ ਕੰਮ ਕਰਦਾ। ਪੁਰਾਣੇ ਤੁਸੀਂ ਦੇਖਦੇ ਹੁੰਦੇ ਸੀ ਜਦੋਂ ਕਣਕਾਂ ਵਗੈਰਾ ਹੁੰਦੀਆਂ ਨਾ, ਉਹ ਰੱਸੀਆਂ ਵੱਟਣ ਵਾਲੀਆਂ ਮਸ਼ੀਨਾਂ ਹੁੰਦੀਆਂ ਸੀਗੀਆਂ ਤੇ ਕਾਨੇ ਹੁੰਦੇ ਸੀਗੇ। ਉਹ ਸਾਰਾ ਹੀ ਕਲਚਰ ਇਹ ਲੋਕਾਂ ਨੇ ਸਾਂਭ ਕੇ ਰੱਖਿਆ ਹੋਇਆ ਆ। ਅਸੀਂ ਉਹ ਲੋਕ ਭੁੱਲ ਗਏ, ਸਾਡੇ ਬੱਚੇ ਭੁੱਲ ਗਏ, ਪਰ ਲੋਕੀ ਇਹ ਫਿਰ ਵੀ ਮਿਹਨਤ ਕਰਦੇ ਆ। ਅੱਗੇ ਜਿਹਨਾਂ ਤੋਂ ਮਸ਼ੀਨਾਂ ਕੱਤਣ ਵਾਲੀਆਂ ਮਸ਼ੀਨਾਂ ਹੁੰਦੀਆਂ ਸੀ ਨਾ, ਪਿੰਡਾਂ 'ਚ ਹੁੰਦੀਆਂ ਸੀ ਰੂ ਰੂੰ ਵਾਲੀਆਂ ਵੀ। ਤੇ ਬਹੁਤ ਹੈਰਾਨੀ ਵਾਲੀ ਗੱਲ ਆ, ਆਪਣਾ ਕਲਚਰ ਲੋਪ ਹੋ ਰਿਹਾ, ਪਰ ਇਹ ਪਿੰਡਾਂ ਨੇ ਫਿਰ ਵੀ ਸਾਂਭ ਕੇ ਰੱਖਿਆ ਆ। ਚੱਲਦੇ ਹਾਂ ਅੱਗੇ ਪਿੰਡ 'ਚ, ਬਾਕੀ ਗੱਲਬਾਤ ਕਰਦੇ ਹਾਂ ਅੱਗੇ ਜਾ ਕੇ। ਦੋਸਤੋ ਪਿੰਡ ਦੇ ਵਿੱਚ ਆਏ ਆ ਸਟਾਰਟਿੰਗ ਦੇ ਵਿੱਚ ਹੀ ਆ। ਤੁਸੀਂ ਬੋਰਡ ਚੈੱਕ ਕਰੋ, ਕਹਿੰਦੇ ਬੋਰਡ ਘੱਟੋ ਘੱਟ ਨਾ ਤਿੰਨ ਸੌ ਸਾਲ ਪੁਰਾਣਾ ਆ। ਬਜ਼ੁਰਗ ਪਿੱਛੇ ਮਿਲੇ ਸੀ, ਕਹਿੰਦੇ ਸੀ ਵੀਡੀਓ ਜ਼ਰੂਰ ਬਣਾਇਓ ਬੋਰਡ ਦੀ। ਤੁਸੀਂ ਦੇਖੋ ਜਟਾਂ ਹਜੇ ਤੱਕ ਵੀ ਥੱਲੇ ਨਿਕਲਦੀਆਂ ਪਈਆਂ। ਕਿੰਨਾ ਸੋਹਣਾ ਇਹ ਏਰੀਆ ਸੰਭਾਲ ਕੇ ਰੱਖਿਆ, ਕਿੰਨੇ ਪਸ਼ੂ ਇੱਥੇ ਬੈਠਦੇ ਹੋਣਗੇ, ਬਜ਼ੁਰਗ ਬੈਠਦੇ ਹੋਣਗੇ। ਕਿੰਨਾ ਸੋਹਣਾ ਹੈ ਇਹ ਤੇ ਬਹੁਤ ਸਵਾਦ ਆ ਇਹ ਜ- ਪਿੰਡਾਂ ਦਾ, ਪੁਰਾਣੇ ਕਲਚਰ ਦਾ। ਤੇ ਚਲੋ ਦੋਸਤੋ ਚੱਲਦੇ ਹਾਂ ਅੱਗੇ, ਮਿਲਦੇ ਹਾਂ ਪਿੰਡ 'ਚ ਜਾ ਕੇ ਜੀ।
ਆਬਾਦੀ ਤਾਂ ਬਥੇਰੀ ਹੈ ਜੀ।
ਅੱਛਾ ਜੀ,
ਹਾਂਜੀ, ਆਬਾਦੀ ਤਾਂ ਬਹੁਤ ਹੈ ਜੀ।
ਕਹਿੰਦੇ ਅ, ਸਵਿਟਜ਼ਰਲੈਂਡ ਨਾਲੋਂ ਸੋਹਣਾ ਪਿੰਡ ਆ ਇੱਕ, ਉ- ਇੱਕ ਪਿੰਡ ਉਚਾਈ ਤੇ ਬਹੁਤ ਵਾ।
ਹਾਂ, ਪਿੰਡ ਠੀਕ ਹੈ ਜੀ। ਇਹ ਉਚ ਉਚਾਈ 'ਤੇ ਹੈ, ਸਾਰੇ ਪਿੰਡ ਉਚਾਈ 'ਤੇ ਹੀ ਹੈ ਅਤੇ ਆਪਣੇ ਆਪਣੇ ਬਣਾਂ ਦੇ ਵਿੱਚ ਆਪਣੇ ਮਕਾਨ ਬਣਾਏ ਹੈ।
ਹਾਂਜੀ। ਅੱਛਾ ਜੀ, ਇਹ ਇਹ ਸਾਰਾ ਆਲੇ ਦੁਆਲੇ ਜੰਗਲ ਹੀ ਆ ਜੀ?
ਇਹ ਜੰਗਲ ਹੈ ਜੀ ਸਾਰਾ, ਸਭ ਜੰਗਲ ਹੈ।
ਅੱਛਾ ਜੀ।
ਜਿੱਦਾਂ ਇਹ ਹੈ, ਇੱਦਾਂ ਤੁਹਾਨੂੰ ਪਹਾੜੀਆਂ ਮਿਲਣੀਆਂ, ਜੰਗਲ ਮਿਲਣਾ ਜੀ।
ਹਾਂਜੀ। ਅੱਛਾ ਜੀ।
ਅਤੇ ਪਿੰਡ ਜਿਹੜਾ ਉਹ ਥੋੜ੍ਹਾ ਪੱਧਰੀ ਜਗ੍ਹਾ 'ਚ ਹੈ ਅਤੇ ਉੱਥੇ ਵੀ ਆਲੇ ਦੁਆਲੇ ਜੰਗਲੇ ਜਾਣਗੇ। ਇਹ ਜਿੱਦਾਂ ਹੁਣ ਆਹ ਪੱਧਰਾ ਕਰ ਲਿਆ, ਇਹ ਪਿੰਡ ਬਣ ਗਿਆ ਅਤੇ ਨਾਲ ਹੀ ਆਪਣਾ ਜੰਗਲ ਹੈ ਬਿਲਕੁਲ।
ਹਾਂਜੀ ਹਾਂਜੀ। ਇਹ ਟਾਵੇਂ ਟਾਵੇਂ ਘਰ ਵਾ ਜਾਂ ਇਹ-
ਨਾ, ਪਿੰਡ ਉਰੇ ਇਕੱਠੇ ਆ ਸਾਰੇ, ਇਕੱਠੇ ਵੀ ਹੈਗੇ, ਟਾਵੇਂ ਟਾਵੇਂ ਵੀ ਹੈਗੇ।
ਅੱਛਾ ਜੀ। ਜੀ, ਕਿੱਦਾਂ ਕੁਦਰਤ ਦੀ ਗੋਦ ਵਿੱਚ ਪਿੰਡ ਵਾ ਨਾ ਜੀ ਇਹ, ਸ਼ਿਵਾਲਿਕ ਦੀਆਂ ਪਹਾੜੀਆਂ।
ਹਾਂਜੀ, ਇਹ ਹਾਂਜੀ, ਇਹ ਤਾਂ ਹੁਣ ਚਲੋ ਇਹ ਤਾਂ ਬਾਬਾ ਬਾਲਕ ਨਾਥ ਦੀ, ਚਿੰਤਪੁਰਨੀ ਮਾਤਾ ਦੀ ਮਿਹਰ ਹੈ ਉਹਦੀ, ਦਾਤੇ ਦੀ, ਬਸ।
ਬਿਲਕੁਲ ਜੀ ਬਿਲਕੁਲ। ਕਿੰਨਾ ਸੋਹਣਾ ਏਰੀਆ ਇਹ ਹੈ ਨਾ।
ਹਾਂਜੀ,
ਲੋਕਾਂ ਨੂੰ ਬਹੁਤ ਘੱਟ ਪਤਾ ਜੀ, ਲੋਕੀ ਸਿ- ਸਿੱਧੇ ਚਿੰਤਪੁਰਨੀ ਮਾਤਾ ਨਿਕਲ ਜਾਂਦੇ ਆ ਜੀ, ਲੋਕਾਂ ਨੂੰ ਇਸ ਏਰੀਆ ਦਾ ਪਤਾ ਹੀ ਨਹੀਂ।
ਉਹ ਨਿਕਲ ਜਾਂਦੇ ਨਾ ਜੀ। ਇਹ ਹੁਣ ਇਹ ਇਹ ਚੀਜ਼ ਹੈ ਨਾ, ਆਹ ਇਹ ਇੱਕ ਬਾਈਪਾਸ ਬੋਟੇ ਵਾਲਾ ਹੈ, ਇਹ ਪਿੰਡਾਂ ਦੀਆਂ ਰਸਤਾ ਚੱਲ ਚੱਲ ਜਾਂਦਾ, ਇਹ ਜਾ ਕੇ ਊਨੇ ਵਾਲੇ ਰੋਡ ਨਾਲ ਮਿਲ ਜਾਂਦਾ, ਫਿਰ ਗਗਰੇਟ ਨੂੰ ਵੀ ਆ ਜਾਂਦੇ, ਊਨੇ ਵੀ ਚਲੇ ਜਾਂਦਾ ਇਹ।
ਹਾਂਜੀ। ਅੱਛਾ ਜੀ। ਅੱਛਾ ਜੀ, ਇਹ ਸੜਕ ਲੇਟ ਬਣੀ ਹੋਣੀ ਆ ਵੇ,
ਹਾਂਜੀ, ਇਹ ਦੋ ਰਸਤੇ। ਹਾਂ, ਇਹ ਸ਼ਾਰਟਕਟ ਹੈ, ਪਿੰਡਾਂ ਵਾਲਿਆਂ ਵਾਸਤੇ ਹੈ ਜੀ।
ਸ਼ਾਰਟਕਟ ਹੈ ਨਾ, ਪਰ ਲੋ
ਹਾਂਜੀ ਹਾਂਜੀ, ਪਰੇ ਜਾ ਕੇ ਥੱਲੇ ਨੂੰ ਹੈ ਹਿਮਾਚਲ ਦੀ ਜਗ੍ਹਾ ਅਤੇ ਉਹ ਪਰੇ ਪੰਜਾਬ ਪੈ ਜਾਂਦਾ, ਜਿੱਦਾਂ ਹੁਣ ਉਹ ਥੱਲੇ ਪਾਸੇ ਪੰਜਾਬ ਪੈ ਜਾਂਦਾ।
ਅੱਛਾ ਜੀ। ਹਾਂਜੀ।
ਹਾਂਜੀ, ਇਹ ਇੱਧਰ ਪੰਜਾਬ ਹਿਮਾਚਲ ਲੱਗ ਜਾਣਾ। ਉਹ ਉਹ ਠੇਕੇ ਤੋਂ ਜਿਹੜਾ ਨਾ ਉਹ ਤਿਰਛਾ ਤਿਰਛਾ ਪੰਜਾਬ ਚਲੀ ਗਿਆ ਨਾਲ ਨਾਲ, ਬਾਕੀ ਸਾਰਾ ਇਹ ਹਿਮਾਚਲ ਹੈ।
ਅੱਛਾ ਪੰਜਾਬ। ਅੱਛਾ ਜੀ, ਕਮਾਲ ਦੀ ਗੱਲ ਆ।
ਹਾਂਜੀ
ਮਤਲਬ ਹੈਗੇ ਉਹਦਾ ਵੀ ਜੇ ਆਪਾਂ ਸੀਮਾ ਕਹੀਏ ਤਾਂ ਹੈਗਾ ਤਾਂ ਪੰਜਾਬ ਦਾ ਆ।
ਹਾਂਜੀ, ਪੰਜਾਬ ਪਹਿਲਾਂ ਇੱਕੋ ਹੁੰਦਾ ਤਾ, ਪਹਿਲਾਂ ਇੱਕੋ ਹੁਸ਼ਿਆਰਪੁਰੇ ਹੁੰਦਾ ਤਾ ਸਾਰਾ ਕੁਝ, ਜ਼ਿਲ੍ਹਾ ਵੀ ਜ਼ਿਲ੍ਹਾ ਇਹੀ ਹੁੰਦਾ ਤਾ ਹੁਸ਼ਿਆਰਪੁਰੇ।
ਪੰਜਾਬ 'ਚ ਹਮ
ਇਹ ਤਾਂ ਬਾਅਦ ਚ ਵੰਡਿਆ ਗਿਆ, ਹਿਮਾਚਲ ਆਇਆ।
ਅੱਛਾ ਜੀ, ਤੇ ਜਾਨਵਰ ਵਗੈਰਾ ਹੈ ਇੱਥੇ?
ਜਾਨਵਰ ਬਥੇਰੇ ਆ ਜੀ, ਹੋਰ ਬਾਗ ਵੀ ਹੈਗਾ।
ਅੱਛਾ ਜੀ, ਬਾਘ ਵਗੈਰਾ? ਲੋਕੀ ਕਹਿੰਦੇ ਹੁਸ਼ਿਆਰਪੁਰ 'ਚ ਬਾਘ ਨਹੀਂ ਹੈਗਾ।
ਨਹੀਂ, ਬਾਗ ਹੈਗਾ ਇੱਥੇ ਹੈਗਾ।
ਹੈਗਾ ਆ
ਹੁਣ ਜਿਹੜੇ ਘੁੰਮਦੇ ਬਣਾ 'ਚ ਜਾਂਦੇ, ਲੱਕੜ ਲੁੱਕੜ ਲੈਣ, ਕਾਈ ਵੱਢਦੇ ਆ, ਉਹਨਾਂ ਨੂੰ ਪਤਾ।
ਜੀ।
ਹੁਣ ਜਿਹੜੇ ਸ਼ਹਿਰ 'ਚ ਬੈਠੇ ਉਹਨਾਂ ਨੂੰ ਕਿਆ ਪਤਾ ਬਾਗ ਹੈਗਾ।
ਹੁਣ
ਤੇ ਉਹ ਵੀ ਆਪਣਾ ਸਾਂਭਰ ਹੈ ਤੇ ਬਾਰੇ ਸਿੰਗੇ ਤੇ ਤੇਂਦੂਆ ਵੀ ਘੁੰਮਦਾ ਇੱਥੇ।
ਅੱਛਾ ਜੀ। ਤੇਂਦੂਆ ਵਗੈਰਾ
ਹਾਂ, ਬਾਘ ਕਦੇ ਕਦੇ ਆਉਂਦਾ, ਲੇਕਿਨ ਜ਼ਿਆਦਾ ਦੂਰ ਦੂਰ ਵੀ ਚਲੇ ਜਾਂਦਾ।
ਘੁੰਮਦਾ ਹਨਾ ਇੱਥੇ?
ਤੇਂਦੂਆ ਹੈਗਾ ਇੱਥੇ ਘੁੰਮਦਾ।
ਅੱਛਾ ਜੀ।
ਹਾਂਜੀ।
ਇਹ ਹਜੇ ਤੱਕ ਵੀ ਕੱਚੇ ਘਰ ਇਸ ਪਿੰਡ ਦੇ?
ਨਾ, ਪੱਕੇ ਹੈ।
ਪੱਕੇ ਘਰ ਬਣੇ ਆ ਨਾ ਲੋਕਾਂ ਨੂੰ, ਬਹੁਤ ਸਹੂਲਤ ਆ ਬਾਕੀ।
ਹਾਂਜੀ, ਪੱਕੇ ਆਪਣੇ। ਕਿਸੇ ਨੇ ਸਿੰਗਲ ਪਾਏ ਹੈ, ਕਿਸੇ ਨੇ ਡਬਲ ਪਾਏ ਹੈ।
ਅੱਛਾ ਜੀ।
ਹਾਂਜੀ, ਸਭ ਕੁਛ।
ਦੋਸਤੋ, ਇੱਕ ਵਾਰੀ ਵਿਊ ਚੈੱਕ ਕਰੋ, ਕਿੰਨੇ ਸੋਹਣੇ ਜੰਗਲਾਂ ਦੇ ਵਿੱਚ ਇਹ ਪਿੰਡ ਵਸਿਆ ਹੋਇਆ ਆ। ਇੰਨਾ ਸੋਹਣਾ ਪਿੰਡ ਸ਼ਾਇਦ ਹੀ ਤੁਸੀਂ ਕਦੀ ਦੇਖਿਆ ਹੋਵੇ ਕਿਉਂਕਿ।
ਆ ਜਾਓ ਅੱਗੇ, ਦੁਕਾਨਾਂ ਦੁਕਾਨ ਹੈਗੀ ਹੈ ਤੇ ਉੱਥੇ ਫੈਕਟਰੀ ਹੈ ਮੁਰਗਿਆਂ ਵਾਲੀ, ਉਹਦੇ ਅਗਲੇ ਪਾਸੇ ਨਾਲੇ ਘਰ ਗਏ ਸਰ ਆਪਣੇ ਜੱਟਾਂ ਦੇ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਚਲੋ ਆਪਾਂ ਚੱਲਦੇ ਹਾਂ ਅੰਕਲ ਜੀ, ਅੱਗੇ ਜਾਣਾ ਹੈ ਜੀ।
ਠੀਕ ਹੈ, ਠੀਕ ਹੈ ਜੀ,
ਤੇ ਦੋਸਤੋ ਆਜੋ, ਅਸੀਂ ਚੱਲਦੇ ਹਾਂ ਅੱਗੇ।
ਓਕੇ।
ਤੇ ਬਹਿ ਜਾ। ਕੀ ਕਰਦਾ ਪੁੱਤ ਇੱਥੇ ਬੈਠਾ, ਫੋਨ ਚਲਾਉਂਦਾ? ਤੁਹਾਡਾ ਘਰ ਕਿੱਥੇ ਆ? ਸਟਾਰਟਿੰਗ ਦੇ ਵਿੱਚ ਜਿਹੜਾ ਘਰ ਮਿਲਿਆ ਆ, ਸਟਾਰਟਿੰਗ ਇੱਥੋਂ ਆ। ਇਹ ਵੀ ਕਾਨਿਆਂ ਤੋਂ ਕੰਮ ਕਰਦੇ ਆ। ਸਾਹਮਣੇ ਉੱਪਰ ਕੋਠੇ ਤੇ ਕਾਨਿਆਂ ਦੇ ਪਏ ਹੋਏ ਆ। ਤਕਰੀਬਨ ਸਾਰੇ ਹੀ ਪਿੰਡ ਇਹੀ ਕੰਮ ਕਰਦਾ, ਕੁਲਫੀਆਂ ਦਾ, ਟੀਕਿਆਂ ਦਾ, ਜਿਹੜੇ ਟੀਕੇ ਬਣਦੇ ਆ। ਤੇ ਬਾਕੀ ਆ ਗਏ ਆ, ਬਾਬਾ ਜੀ ਨਾਲ ਗੱਲਬਾਤ ਕਰਦੇ ਆ ਘਰ 'ਚ ਜਾ ਕੇ। ਆਜੋ ਦੋਸਤੋ। ਤਾਂ ਦੋਸਤੋ, ਇਹ ਬਹੁਤ ਸੋਹਣਾ ਪਿੰਡ ਵਾ। ਘਰ ਦੇਖੋ ਪੁਰਾਣੇ ਡਿਜ਼ਾਈਨ ਦਾ ਬਣਿਆ ਹੋਇਆ ਆ। ਤੇ ਇਹ ਉਹ ਲੋਕ ਆ ਜਿਹੜੇ ਹੱਥੀਂ ਕਿਰਤ ਕਰਦੇ ਆ। ਬਾਬਾ ਜੀ ਹੁਣੀ ਲੱਗੇ ਹੋਏ ਆ ਸਵੇਰ ਦੇ, ਕਹਿੰਦੇ ਇੱਧਰ ਭਾਜੀ ਹੁਣੀ ਲੱਗੇ ਆ। ਇਹ ਜੰਗਲ ਦਾ ਫਾਇਦਾ ਵੀ ਆ ਤੇ ਇਹ ਇੱਕ ਰੋਜ਼ਗਾਰ ਵੀ ਦਿੰਦਾ ਆ। ਤੇ ਭਾਜੀ ਉਹਨਾਂ ਨੂੰ ਪੁੱਛਾਂਗੇ, ਇਹ ਜਿਹੜੀਆਂ ਤੁਸੀਂ ਕੁਲਫੀ ਦੀਆਂ ਤੀਲੀਆਂ ਹੁੰਦੀਆਂ ਨਾ, ਮੇਰੇ ਹਿਸਾਬ ਨਾਲ ਭਾਜੀ ਉਹ ਤਿਆਰ ਹੋ ਰਹੀਆਂ।
ਹਾਂਜੀ ਹਾਂਜੀ, ਉਹ ਵੀ ਬਣਦੀਆਂ ਜੀ।
ਤੇ ਇਹ ਕਿੰਨੇ ਚਿਰ ਤੋਂ ਇਹੀ ਕੰਮ ਕਰਦੇ ਆ ਭਾਜੀ?
ਇਹ ਵੀਰਾ ਸੀਜ਼ਨ ਦਾ ਜਾਂਦਾ ਹੈ।
ਅੱਛਾ ਜੀ।
ਹਾਂਜੀ ਹਾਂਜੀ।
ਇਹ ਫਿਰ ਇਹ ਜੰਗਲ ਚੋਂ ਲੈ ਕੇ ਆਉਂਦੇ ਭਾਜੀ?
ਹਾਂਜੀ ਹਾਂਜੀ।
ਫਿਰ ਇਹ ਵਿਕਦੀ ਕਿੱਥੇ ਜੀ ਮੁੜ ਕੇ ਫਿਰ?
ਹੁਸ਼ਿਆਰਪੁਰ ਵੇਚਦੇ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਇਹਦਾ ਮੁੱਲ ਸਹੀ ਮਿਲਦਾ?
ਸਹੀ ਹੈ ਜੀ ਫਿਲਹਾਲ ਤਾਂ।
ਅੱਛਾ ਜੀ। ਇਹ ਸ਼ੁਰੂ ਤੋਂ ਆਹੀ ਕੰਮ ਕਰਦੇ ਜੀ?
ਹੋਰ ਜੀ ਹੋਰ।
ਦੇਖ ਲਓ ਦੋਸਤੋ, ਇਹ ਕਿੰਨਾ ਸੋਹਣਾ ਕੰਮ ਆ ਕਿ ਆਪਣੇ ਹੱਥੀਂ ਕਿਰਤ ਕਰਦੇ। ਜਿਹੜੀਆਂ ਤੁਸੀਂ ਕੁਲਫੀਆਂ ਖਾਂਦੇ ਆ, ਇਹ ਉਹਨਾਂ ਦੀ ਤਿੱਖੇ ਬਣਦੇ ਆ ਜੀ ਇਹ। ਤੇ ਬਹੁਤ ਸੋਹਣਾ ਆ ਘਰ, ਤੁਸੀਂ ਦੇਖੋ ਆਪਣਾ ਰਹਿਣ ਬਸੇਰਾ ਰੱਖਿਆ ਹੋਇਆ ਆ। ਤੇ ਭਾਜੀ ਕਿਹੜਾ ਪਿੰਡ ਆ ਜੀ ਇਹ? ਪਾਮੜਾ ਜੀ।
ਪਾਮੜਾ ਵੀਰਾ ਜੀ।
ਪਾਮੜਾ। ਇਹ ਭਾਜੀ ਹਿਮਾਚਲ ਚ ਪੈਂਦਾ, ਪਰ ਹੈਗਾ ਤਾਂ ਬਾਬਾ ਜੀ ਪੰਜਾਬ ਦੇ ਮਤਲਬ ਹੱਦ ਤੇ ਆ ਇਹ।
ਹਾਂਜੀ ਹਾਂਜੀ।
ਇਹ ਪੰਜਾਬ ਸੜਕ ਦੇ ਪਰੇ ਨੂੰ ਪੈ ਗਿਆ, ਹਿਮਾਚਲ ਉਰੇ ਨੂੰ ਪੈ ਗਿਆ।
ਪੰਜਾਬ ਦੇ ਬਾਰਡਰ ਤੇ ਹੀ ਹੈ।
ਅੱਛਾ ਜੀ। ਪਰ ਇੱਦਾਂ ਲੱਗਦਾ ਹੱਦ ਪੰਜਾਬ ਦੀ ਹੁੰਦੀ ਹੈ ਨਾ,
ਹਾਂਜੀ ਹਾਂਜੀ।
ਹਾਂਜੀ,
ਇੱਦਾਂ ਲੱਗਦਾ, ਕਿਉਂਕਿ ਅਸੀਂ ਆਏ ਪੰਜਾਬ ਵੱਲੋਂ ਆ।
ਹਾਂਜੀ ਹਾਂਜੀ।
ਉਹ ਤਾਂ ਬਾਅਦ 'ਚ ਪਤਾ ਲੱਗਾ ਕਿ ਪਿੰਡ ਹਿਮਾਚਲ ਦਾ ਹੀ ਹੈ ਇਹ।
ਇਹ ਪਿੰਡ ਹਿਮਾਚਲ 'ਚ ਹੀ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ, ਬਾਰਡਰ ਤੇ ਹੈ।
ਤੇ ਸਾਰੀਆਂ ਸਹੂਲਤ ਮਤਲਬ ਪੰਜਾਬ ਦੇ ਵਿੱਚ ਹਿਮਾਚਲ ਦਾ ਪਿੰਡ ਵਾ ਨਾ।
ਹਾਂਜੀ ਹਾਂਜੀ।
ਮਤਲਬ ਪਹਿਲਾਂ ਇਹ ਪੰਜਾਬ ਹੀ ਥਾ, ਤਹਿਸੀਲ ਊਨਾ ਸਾਰੀ ਪੰਜਾਬ 'ਚ ਸੀ।
ਅੱਛਾ ਜੀ। ਠੀਕ ਹੈ ਜੀ।
ਫਿਰ ਜਦੋਂ ਪੰਜਾਬ ਹਿਮਾਚਲ 'ਚ ਬਣਿਆ ਤਾਂ ਫਿਰ ਇਹ ਹਿਮਾਚਲ 'ਚ ਆ ਗਿਆ।
ਅੱਛਾ ਜੀ।
ਹਾਂ, ਪਹਿਲਾਂ ਪੰਜਾਬ ਹੀ ਥਾ।
ਇੱਦਾਂ ਠੀਕ ਹੈ ਜੀ।
ਹਾਂ,
ਬਾਬਾ ਜੀ, ਕਿੰਨੀ ਉਮਰ ਹੋ ਗਈ ਆਪਣੀ?
ਮੇਰੀ ਉਮਰ ਹੋ ਗਈ ਅੱਸੀ ਸਾਲ।
ਅੱਸੀ ਸਾਲ। ਇਹੀ ਕੰਮ ਕੀਤਾ ਸ਼ੁਰੂ ਤੋਂ?
ਨਹੀਂ, ਮੈਂ ਨੌਕਰੀ ਵੀ ਕੀਤੀ।
ਅੱਛਾ ਜੀ। ਨੌਕਰੀ ਕੀਤੀ ਹੈ ਜੀ।
ਹਾਂ,
ਪਰ ਆਪਣਾ ਰਹਿਣ ਬਸੇਰਾ ਇੱਥੇ ਹੀ ਆ ਸਾਰਾ ਨਾ ਜੀ?
ਇੱਥੇ।
ਤੇ ਬਾਬਾ ਜੀ, ਫਿਰ ਆਹ ਡਿੱਕੇ ਕਿੱਥੋਂ ਲੈ ਕੇ ਆਉਂਦੇ ਆ?
ਇਹ ਬਣ ਚੋਂ ਮਿਲਦੀ ਜੀ।
ਅੱਛਾ ਜੀ।
ਹਾਂਜੀ।
ਹੈਗਾ ਤਾਂ ਮਿਹਨਤ ਦੇਖ ਦੇਖ ਕੇ, ਕਿਉਂਕਿ ਕਹਿੰਦੇ ਬਣ ਦੇ ਵਿੱਚ ਜਾਨਵਰ ਵੀ ਬਹੁਤ ਆ ਨਾ।
ਮੈਂ ਹਾਂਜੀ ਹਾਂਜੀ ਹਾਂਜੀ, ਜਾਨਵਰ ਵੀ ਬਹੁਤ।
ਬਾਬੇ, ਕਿੰਨੀ ਕੁ ਆਬਾਦੀ ਇਸ ਪਿੰਡ ਦੀ?
ਇਸ ਪਿੰਡ ਦੇ ਆਬਾਦੀ ਥੋੜ੍ਹੀ ਹੈ, ਸਾਢੇ ਕੁ ਚਾਰ ਸੌ ਵੋਟ ਹੈ।
ਅੱਛਾ ਜੀ। ਸਾਢੇ ਕੁ ਚਾਰ ਸੌ ਵੋਟ। ਅੱਛਾ ਜੀ।
ਬਾਕੀ ਛੋਟੇ ਛੋਟੇ ਤਾਂ ਚਾਲੀ ਪੰਜਾਹ ਹੋਣੇ, ਚਾਲੀ ਪੰਜਾਹ ਘਰ ਹੈ।
ਠੀਕ ਹੈ ਜੀ। ਚਾਲੀ ਪੰਜਾਹ ਘਰ ਵਾ।
ਹਾਂ
ਠੀਕ ਹੈ ਜੀ। ਆ ਦੇਖੋ ਤੁਸੀਂ ਦੋਸਤੋ, ਦੇਖੋ ਇਹ ਇਦਾਂ ਕੱਢਣਾ ਪੈਂਦਾ, ਇਹਦੀਆਂ ਦੋ ਚੀਜ਼ਾਂ ਬਣ ਜਾਂਦੀਆਂ ਨਾ।
ਹਾਂਜੀ।
ਬਾਬਾ ਜੀ, ਫਿਰ ਇਹਨੂੰ ਸਿੱਟ ਦਿੰਦੇ ਆ?
ਨਹੀਂ ਜੀ ਨਹੀਂ,
ਨਹੀਂ ਜੀ ਨਹੀਂ, ਇਹ ਵੀ ਵਿਕਦੀ ਜੀ।
ਅੱਛਾ ਜੀ।
ਇਹ ਵਿਕ ਜਾਂਦੀ।
ਇਹ ਵੀ ਵਿਕਦੀ ਆ?
ਹਾਂ
ਹੋਰ ਜੀ ਹੋਰ।
ਮਤਲਬ ਇੱਕ ਤੀਲੇ 'ਚ ਦੋ ਚੀਜ਼ਾਂ ਕੱਢ ਰਹੇ ਆ ਨਾ।
ਹਾਂਜੀ।
ਹੋਰ ਜੀ ਹੋਰ।
ਇਹ ਤਕਰੀਬਨ ਪਿੰਡ ਸਾਰਾ ਹੀ ਇਹੀ ਕੰਮ ਕਰਦਾ ਭਾਜੀ ਕਿ ਨਹੀਂ?
ਉਹ ਤੇਰੀ
ਨਹੀਂ ਨਹੀਂ, ਸਾਰਾ ਤਾਂ ਨਹੀਂ,
ਸਾਰਾ ਤਾਂ ਕਿੱਥੇ ਕਰਦਾ।
ਅੱਛਾ ਜੀ।
ਕੁਛ ਬੰਦੇ ਕਰਦੇ।
ਕੁਝ ਬੰਦੇ ਕਰਦੇ ਆ ਨਾ।
ਹਾਂ,
ਬੈਟਰੀ।
ਕਿਆ ਬਾਤ ਆ ਦੋਸਤੋ, ਇਹ ਬੱਚੇ।
ਮਤਲਬ ਗੱਲ ਇਹ ਹੈ, ਸੀਜ਼ਨ ਸੀਜ਼ਨ ਪਾ ਕੇ ਸਾਰੇ ਵੀ ਲੱਗ ਪੈਂਦੇ।
ਅੱਛਾ ਜੀ। ਠੀਕ ਹੈ ਜੀ।
ਹਾਂ ਹਾਂ।
ਬਾਬਾ ਜੀ, ਕੀ ਕਿੰਨਾ ਕੁ ਮੁੱਲ ਮਿਲ ਜਾਂਦਾ ਆ? ਮਿਹਨਤ ਪੂਰੀ ਮਿਲਦੀ ਇਹਦੀ?
ਨਹੀਂ ਨਹੀਂ ਨਹੀਂ, ਰੁਕੀ ਜਾਂਦਾ।
ਮਿਹਨਤ ਪੂਰੀ ਜੀ ਕਿੱਥੇ, ਦਸ ਰੁਪਈਏ ਕਿੱਲੋ ਵਿਕਦੀ ਜੀ।
ਅੱਛਾ ਜੀ।
ਇਹ ਹੈਗੀ ਚਾਲੀ ਪੈਂਤਾਲੀ।
ਅੱਛਾ ਜੀ।
ਹਾਂ,
ਦੋਸਤੋ,
ਉਹ ਇੱਕੋ ਗੱਲ ਉਹੀ ਹੈ, ਬੇਰੇ ਨਾਲ ਤੇ ਬਗਾਰ ਭਲੀ।
ਬਿਲਕੁਲ ਜੀ। ਇਹ ਬਾਬਾ ਜੀ, ਕਿੰਨਾ ਕੁ ਪੁਰਾਣਾ ਮਕਾਨ ਆ ਆਪਣਾ ਇਹ?
ਇਹ ਸਨ ਇਕਾਹਠ 'ਚ ਬਣਾਇਆ ਸੀ ਜੀ।
ਦੋ ਸਾਲ।
ਸੰਨ ਉੱਨੀ ਸੌ ਇਕਾਹਠ ਚ ਬਣਾਇਆ ਸੀ।
ਹਾਂਜੀ ਹਾਂਜੀ।
ਅੱਛਾ ਜੀ। ਕਿਆ ਬਾਤ ਹੈ, ਬਹੁਤ ਸੋਹਣਾ ਹੈ। ਚਲੋ ਬਾਬਾ ਜੀ, ਜਿੱਦਾਂ ਬਹੁਤ ਵਧੀਆ ਆ।
ਇਹ ਇਕਾਹਠ 'ਚ ਬਣਾਇਆ ਤਾਂ ਪਹਿਲਾਂ ਪਰੇ ਰਹਿੰਦੇ ਸੀ ਪਿੰਡ 'ਚ ਅਸੀਂ, ਫਿਰ ਸਨ ਇਕਾਹਠ 'ਚ ਇੱਥੇ ਆ ਕੇ ਬਣਾਇਆ।
ਅੱਛਾ ਜੀ। ਠੀਕ ਹੈ ਜੀ।
ਹਾਂ
ਅੱਛਾ, ਉਹ ਤੁਸੀਂ ਤਿਆਰ ਕਰ ਲਿਆ ਆ ਸਮਾਨ ਹਨਾ?
ਹਾਂਜੀ।
ਇਹ ਵੇਚਣ ਜਾਣਾ ਹੁਣ ਹਨਾ?
ਹੋਰ ਜੀ ਹੋਰ।
ਇਹ ਤਿਆਰ ਆ ਬਿਲਕੁਲ ਦੋਸਤੋ। ਆ ਸਾਹਮਣੇ ਦੇਖ ਲਓ ਤੁਸੀਂ, ਸਾਹਮਣੇ ਤਿਆਰ ਕੀਤਾ ਪਿਆ ਮਾਲ। ਤੇ ਕਿੰਨੀ ਮਿਹਨਤ ਕਰਦੇ ਆ, ਨਿੱਕੀ ਨਿੱਕੀ ਚੀਜ਼ ਇਹ ਚੱਕ ਕੇ ਇਹਨੂੰ ਇਹ ਕੁਲਫੀਆਂ ਵਾਲੇ ਨੂੰ ਵੇਚਣਾ। ਤੇ ਸਾਰੇ ਅੰਦਰ ਕਮਰੇ ਭਰੇ ਪਏ ਆ ਤੇ ਬਹੁਤ ਸੋਹਣਾ ਆ। ਇਹ ਪਿੰਡ ਪਾਂਬੜਾ ਪੈਂਦਾ ਜੀ, ਹੈਗਾ ਕਹਿ ਸਕਦੇ ਆ ਹਿਮਾਚਲ ਤੇ ਪੰਜਾਬ ਦਾ ਪਹਿਲਾ ਤੇ ਲਾਸਟ ਪਿੰਡ, ਪੰਜਾਬ ਦਾ ਲਾਸਟ ਪਿੰਡ ਆ ਤੇ ਹਿਮਾਚਲ ਦਾ ਪਹਿਲਾ ਪਿੰਡ ਵਾ, ਕਿਉਂਕਿ ਬਸੀਮਾ ਆਪਾਂ ਨੂੰ ਇਹ ਲੱਗਦਾ ਕਿ ਪੰਜਾਬ ਦੇ ਵਿੱਚ ਹੀ ਬਸੀਮਾ, ਪਰ ਹੈਗਾ ਹਿਮਾਚਲ ਦਾ ਪਿੰਡ ਆ। ਬਹੁਤ ਹੈਰਾਨੀਜਨਕ ਆ ਕਿ ਇਦਾਂ ਦੇ ਪਿੰਡ ਵੀ ਇੱਥੇ ਵਸੇ ਹੋਏ ਆ, ਲੋਕਾਂ ਨੂੰ ਪਤਾ ਹੀ ਨਹੀਂ ਹੈਗਾ।
ਕਾਲਾ ਦੇ ਦੇ ਪੁੱਤ।
ਇਹ ਲੋਕੀ ਹੱਥੀਂ ਕਿਰਤ ਕਰਦੇ ਆ ਆਪਣੀ, ਕੱਲੇ ਕੱਲਾ ਤੀਲਾ ਜੋੜ ਕੇ ਕੱਟ ਕੇ ਉਹਦੀਆਂ ਮੁੜ ਕੇ ਵੇਚਣਾ। ਬਹੁਤ ਵਧੀਆ ਆ। ਪੁਰਾਣਾ ਘਰ ਵਾ, ਤੁਸੀਂ ਦੇਖ ਲਓ ਕਲਚਰ ਕਿੰਨਾ ਸਾਂਭ ਕੇ ਰੱਖਿਆ ਹੋਇਆ ਹੈਗਾ। ਆ ਪੁਰਾਣੇ ਅਸੀਂ ਆਹ ਪੁਰਾਣੇ ਪੁਰਾਣੇ ਘਰਾਂ ਦੇ ਦਰਵਾਜ਼ੇ ਆ ਹਜੇ ਤੱਕ ਵੀ, ਠੀਕ ਆ। ਆ ਆ ਆ ਦਰਵਾਜ਼ੇ ਪੁਰਾਣੇ ਅਸੀਂ ਚਲੋ ਅਸੀਂ ਤਾਂ ਦੇਖੇ ਹੋਏ ਆ ਪਿੰਡਾਂ ਦੇ ਵਿੱਚ ਹਜੇ ਤੱਕ ਵੀ ਆ, ਪਰ ਫਿਰ ਵੀ ਆਪਣੇ ਕਿੰਨਾ ਘਰ ਵਧੀਆ ਕਿੰਨਾ। ਭਾਜੀ ਬੱਚੇ ਫਿਰ ਹੁਣ ਪੰਜਾਬੀ ਬੋਲਦੇ ਆ ਹਨਾ ਜੀ?
ਹਾਂਜੀ ਹਾਂਜੀ।
ਇੱਦਾਂ ਫਿਰ ਕਿੱਦਾਂ ਹੈਗੇ ਤਾਂ ਹਿਮਾਚਲ ਜਦੋਂ ਤੁਸੀਂ?
ਇਹ ਅਸੀਂ ਬਾਰਡਰ ਤੇ ਆ ਨਾ ਜੀ, ਉਧਰ ਕੇ ਪੰਜਾਬੀ ਵੀ ਬੋਲਣੀ ਪੈਂਦੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਫਿਰ ਤੁਸੀਂ ਸ਼ੁਰੂ ਤੋਂ ਭਾਜੀ ਇਹੀ ਕੰਮ ਕਰਦੇ ਆ?
ਹਾਂਜੀ ਹਾਂਜੀ। ਹੋਰ ਜੀ ਹੋਰ।
ਠੀਕ ਹੈ ਜੀ। ਤੇ ਜਾਨਵਰ ਕਿੰਨੇ ਕਾ ਭਾਜੀ ਜੰਗਲ 'ਚ?
ਜੰਗਲ ਜਾਨਵਰ ਬਥੇਰੇ ਆ ਜਨਾਬ।
ਅੱਛਾ ਜੀ,
ਜਾਨਵਰ ਇੱਕ ਥਾਂ ਨੂੰ ਉਹ ਚੱਲ ਗਿਆ ਪਿੱਛੇ ਨੂੰ ਮੁੜ ਕੇ।
ਅੱਛਾ ਜੀ,
ਜਾਨਵਰ ਤਾਂ ਬਹੁਤ ਮਿਲਦੇ ਜਨਾਬ।
ਉਹ ਜਾਨਵਰ ਤਾਂ ਸਾਂਭਰ।
ਬਹੁਤ ਆ ਨਾ। ਤੇ ਤੇਂਦੂਆ ਵਗੈਰਾ ਹੈ?
ਬੜੇ।
ਅੱਛਾ ਜੀ। ਭਾਜੀ ਇਹ ਗੱਲ ਸੱਚ ਵਾ ਕਿ ਇੱਥੇ ਬਾਘ ਵੀ ਹੈਗਾ ਹੁਸ਼ਿਆਰਪੁਰ 'ਚ?
ਹੋਰ ਜੀ ਹੋਰ।
ਹੈ ਜੀ?
ਹੈ।
ਅੱਛਾ ਜੀ।
ਹਾਂਜੀ ਹਾਂਜੀ।
ਦੇਖਿਆ ਕਦੀ ਭਾਜੀ?
ਹੋਰ।
ਕਿੰਨੀ ਕੁ ਵਾਰ ਟੱਕਰੇ ਹੋਏ ਜੀ?
ਸੰਡ ਤਾਂ ਬਥੇਰੀਆਂ ਹੁੰਦੇ ਰਹਿੰਦੇ ਉਹਦੇ ਨਾਲ।
ਅੱਛਾ ਜੀ।
ਹੋਰ।
ਇਹ ਆਇਆ ਹੀ ਨਹੀਂ।
ਇੱਦਾਂ ਕੁਛ ਕਹਿੰਦਾ ਨਹੀਂ ਹੈ ਨਾ?
ਨਾ ਨਾ, ਇੱਦਾਂ ਦਾ ਕਿਆ ਕਹਿਣਾ।
ਦੇ ਮੈਂ ਕੁਝ ਨਹੀਂ ਆਇਆ ਇਤਨਾ।
ਅੱਛਾ ਜੀ,
ਦੇ ਮੈਨੂੰ ਫੋਨ।
ਠੀਕ ਆ ਭਾਜੀ। ਦੋਸਤੋ ਇਹ ਲਾਈਫ ਆ ਪਿੰਡਾਂ ਦੀ, ਇਹ ਪਿੰਡਾਂ ਦੀ ਲਾਈਫ ਆ। ਤੁਸੀਂ ਆਹ ਦੇਖ ਲਓ ਛੋਟੀਆਂ
ਆਪਕੋ ਮਾਰਨੇ ਪੜੇਗਾ।
ਲੋਕੀ ਕਿੱਦਾਂ ਮਿਹਨਤ ਕਰਦੇ ਆ। ਆ ਵੀ ਕਾਨੇ ਸਾਰੇ ਅਲੱਗ-ਅਲੱਗ, ਕਿਆ ਬਾਤ ਹੈ।
ਬਕਰਾ।
ਵਧੀਆ ਮਾਤਾ ਜੀ, ਮਿਹਨਤ ਆ ਇਹ ਹਨਾ ਜੀ, ਚੁੱਕ ਕੇ ਲੈ ਕੇ ਆਉਣਾ, ਫਿਰ ਕੱਲੀ ਕੱਲੀ ਚੀਜ਼ ਕਰਨੀ, ਕਾਫੀ ਮਿਹਨਤ ਆ ਜੀ ਇਹ। ਹਾਂਜੀ ਹਾਂਜੀ ਬਿਲਕੁਲ ਜੀ। ਭਾਈ ਕਿੰਨਾ ਟਾਈਮ ਹੋ ਗਿਆ ਜੀ ਕੰਮ ਕਰਦੇ ਨੂੰ ਜੀ? ਅੱਛਾ ਤੁਸੀਂ ਇੱਧਰ ਲੈ ਕੇ ਆਏ ਆ,
दो साल, दो साल।
ਠੀਕ ਆ। ਆ ਦੇਖ ਲਓ ਸਾਡੇ ਪਿੰਡ ਦੀਆਂ ਪੰਜਾਬ ਦੀਆਂ ਔਰਤਾਂ ਜਿਹੜੇ ਕਹਿੰਦੇ ਆ ਕਿ ਕੰਮ ਨਹੀਂ ਹੈਗਾ, ਜਿਨ੍ਹਾਂ ਨੇ ਕੰਮ ਲੱਭਣਾ ਉਹ ਲੱਭ ਲੈਂਦੇ ਆ ਕੰਮ।
नहीं आया।
ਇਹ ਮਿਹਨਤ ਆ, ਜੰਗਲ ਚੋਂ ਚੁੱਕ ਕੇ ਕੱਟ ਕੇ ਲੈ ਕੇ ਆਂਦਾ। ਤੇ ਹਾਂਜੀ
ਟਕਾ ਨਹੀਂ ਆ ਤੇ ਕੋਈ ਦੂਆ ਨਹੀਂ, ਆਪਣੀ ਮਿਹਨਤ ਹੈ।
ਬਿਲਕੁਲ ਬਿਲਕੁਲ, ਅਸੀਂ ਮਿਹਨਤ ਹੀ ਕਹਿੰਦੇ ਆ ਜੀ, ਇਹ ਮਿਹਨਤ ਹੀ ਕਹਿੰਦੇ ਕਿ ਤੁਸੀਂ ਹੱਥੀਂ ਕਿਰਤ ਕਰਦੇ ਆ, ਇਹ ਕੋਈ ਚੋਰੀ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗੀ, ਇੱਕ ਰੋਜ਼ਗਾਰ ਗਾ।
ਅਸੀਂ ਮਿਹਨਤ ਹੀ ਕਰਦੇ।
ਉੱਦਾਂ ਵੀ ਤਾਂ ਲੋਕਾਂ ਨੇ ਅੱਗ ਲਾ ਕੇ ਫੂਕਣਾ ਹੀ ਆ ਇਹਨੂੰ, ਹਨਾ ਭਾਜੀ?
ਹੋਰ ਜੀ ਹੋਰ।
ਤੇ ਵਧੀਆ ਇਹਨਾਂ ਲੱਗੇ ਹੋਏ ਆ, ਘਰ ਦਾ ਸੰਯੋਗ ਆ। ਇਹ ਮਾਤਾ ਜੀ ਹੁਣੀ ਨਾਲ ਰਹਿੰਦੇ ਆ?
ਹਾਂ ਹਾਂ।
ਠੀਕ ਆ ਜੀ।
हमारी दादी
ਕੁਛ ਬੋਲਣਾ ਹੋਵੇ?
न।
ਕਿੰਨੀਆਂ ਕੁ ਲੜਦੀਆਂ ਤੁਸੀਂ?
थोड़ी ज्यादा है।
ਦੋਨੇ ਭੈਣਾਂ ਆ? ਅੱਛਾ, ਕਿਹੜੀ ਕਲਾਸ 'ਚ ਪੜ੍ਹਦੀ ਪੁੱਤ ਤੁਸੀਂ?
फोर्थ, ਪੰਜਵੀਂ ਚ।
ਉਹਨੂੰ ਪੰਜਵੀਂ ਗਿਆ, ਤੂੰ ਫੋਰਥ ਗਿਆ।
ਹੈਂ, ਮਾਰ ਇਹਦੇ, ਮਾਰ ਇਹਦੇ, ਬਸ ਬਸ ਮੇਰਾ ਪੁੱਤ ਬਸ। ਤੇ ਸ਼ੁਕਰੀਆ ਜੀ ਬਾਬਾ ਜੀ, ਧੰਨਵਾਦ ਤੁਸੀਂ ਟਾਈਮ ਦਿੱਤਾ ਤੇ ਬਹੁਤ ਚੰਗਾ ਲੱਗਾ ਕਿ ਤੁਸੀਂ ਇਸ ਉਮਰ ਦੇ ਵਿੱਚ ਵੀ ਕੰਮ ਕਰਦੇ ਆ।
ਹਾਂਜੀ।
ਬਹੁਤ ਵਧੀਆ ਲੱਗਾ ਕਿ ਪਿੰਡਾਂ ਦਾ ਕਲਚਰ ਅੱਜ ਕੀ ਆ ਤੇ ਲੋਕੀ। ਦੋਸਤੋ, ਪਾਮੜਾ ਪਿੰਡ ਪੈਂਦਾ ਤੇ ਪੰਜਾਬ ਦੇ ਵਿੱਚ ਪਿੰਡ ਆ, ਪਰ ਹੈਗਾ ਹਿਮਾਚਲ ਦਾ ਵਿੱਚ। ਬਹੁਤ ਹੈਰਾਨੀ ਵਾਲੀ ਗੱਲ ਆ। ਤੁਸੀਂ ਦੇਖੋ ਵਾਤਾਵਰਨ ਬੜਾ ਸ਼ੁੱਧ ਆ, ਠੰਡੀ ਹਵਾ ਆ ਤੇ ਤਕਰੀਬਨ ਅਸੀਂ ਹੋਰ ਜ਼ਿਆਦਾ ਨਹੀਂ ਬਾਰਾਂ ਤੇਰਾਂ ਹਜ਼ਾਰ ਫੁੱਟ ਦੇ ਉਚਾਈ ਤੇ ਖੜੇ ਹੋਵਾਂਗੇ ਤੇ ਕੱਚੇ ਕੱਚੇ ਘਰ ਵਾ। ਵੱਡੇ ਸਭ ਤੋਂ ਸੋਹਣਾ ਪਿੰਡ ਵਾ। ਤੁਸੀਂ ਵਿਊ ਚੈੱਕ ਕਰੋ ਪਿੱਛੇ ਕਿੰਨਾ ਸੋਹਣਾ, ਕਿੰਨੀ ਉਚਾਈ ਤੇ ਪਿੰਡ ਵਾ। ਬਾਕੀ ਇਸ ਪਿੰਡ ਦੇ ਸਾਨੂੰ ਆ ਅੰਕਲ ਜੀ ਮਿਲੇ ਆ ਇਹਨਾਂ ਤੋਂ।
ਹਾਂ ਪੁੱਤ, ਉਹਨੂੰ ਚਲਾਣ ਦੇ।
ਤੇ ਆਹ ਨਲਕਾ ਪੁਰਾਣੇ ਦੇ ਲੋ, ਕਿਹਨੂੰ ਕਿਹਨੂੰ ਚੇਤੇ ਆ ਨਲਕਿਆਂ ਦਾ। ਤੇ ਪੁਰਾਣੇ ਡਿਜ਼ਾਈਨ ਦੇ ਘਰ ਵਾ, ਖਾਲੀ ਹੋ ਗਏ ਵਾ। ਹਜੇ ਤੱਕ ਵੀ ਪਾਣੀ ਆਉਂਦਾ ਆ ਤੇ ਕਿਆ ਸਵਾਦ ਪਾਣੀ ਆ। ਹਜੇ ਤੱਕ ਵੀ ਇਹ ਨਲਕਿਆਂ 'ਚ ਪਾਣੀ ਆ ਜਿਹੜੇ ਬੋਰ ਹੁੰਦੇ, ਫੈਸਿਲਿਟੀ ਪੂਰੀ।